ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦਾ ਆਖਰੀ ਜਿਹੜਾ ਹੈ ਦੌਰ ਚੱਲ ਰਿਹਾ ਹੈ, ਯਾਨੀ ਕਿ ਅੱਜ ਤੋਂ 5 ਦਿਨ ਬਾਅਦ ਜਿਮਨੀ ਚੋਣਾਂ ਦੀ VOTING ਹੋਵੇਗੀ ਅਤੇ 23 ਨਵੰਬਰ ਨੂੰ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ। ਇਸ ਤੋਂ ਪਹਿਲਾਂ ਵੱਡਾ ਧਮਾਕਾ ਹੋ ਗਿਆ ਹੈ ਹਲਕਾ ਗਿੱਦੜਬਾਹਾ ਦੇ ਵਿੱਚ। ਕੱਲ ਹਲਕਾ ਗਿੱਦੜਬਾਹਾ ਦੇ ਵਿੱਚ ਅਜਿਹਾ ਬਵਾਲ ਮਚਿਆ, ਇੱਕ ਪਾਸੇ ਡਿੰਪੀ ਢਿੱਲੋਂ ਦੇ ਨਾਲ ਤਸਵੀਰ ਦਿਖਾਈ ਦਿੱਤੀ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਉੱਥੇ ਕਿਹਾ ਕਿ ਜਿਹੜਾ ਆਪਣੇ ਬ੍ਰਦਰ ਦਾ ਨਹੀਂ ਹੋਇਆ, ਯਾਨੀ ਕਿ ਸੁਖਬੀਰ ਬਾਦਲ ਦਾ, ਉਹ ਕਿਸ ਤਰ੍ਹਾਂ ਸਤਿਕਾਰ ਕਰੇਗਾ ਹਲਕਾ ਗਿੱਦੜਬਾਹਾ ਵਾਲਿਆਂ ਦਾ। ਇਹ ਕਿਸ ਵੱਲੋਂ ਸ਼ਰਾਰਤ ਕੀਤੀ ਗਈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਚਾਲ ਸੀ? ਇਧਰੋਂ ਭਾਜੜਾਂ ਪੈ ਗਈਆਂ। Congress ਪਾਰਟੀ ਦੇ ਮੌਜੂਦਾ ਉਮੀਦਵਾਰ ਜਿਹੜੇ ਚੋਣ ਲੜ ਰਹੇ ਨੇ ਹਲਕਾ ਗਿੱਦੜਬਾਹਾ ਤੋਂ, Amrita Warring, Amrita Warring ਅਤੇ ਰਾਜਾ ਵੜਿੰਗ ਦਾ ਬਾਈਕਾਟ ਕਰ ਦਿੱਤਾ ਹੈ। ਉਹਦੇ ਬਾਰੇ ਵੀ ਦੱਸ ਦਿੰਦੇ ਹਾਂ, ਕਿਉਂਕਿ ਲਗਭਗ 12 ਤੋਂ 13 ਸਾਲ ਲਗਾਤਾਰ ਵਿਧਾਇਕੀ ਦੇ ਅਹੁਦੇ ਤੇ ਰਹੇ ਨੇ। ਹਲਕਾ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਕੰਮ ਨਹੀਂ ਕੀਤੇ ਗਏ, ਨਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਾ Congress ਪਾਰਟੀ ਵੱਲੋਂ। ਇਧਰ ਰਾਜਾ ਵੜਿੰਗ ਬੜ੍ਹਕਾਂ ਮਾਰਦੇ ਫਿਰਦੇ ਨੇ ਕਿ ਮੈਂ ਪਹਿਲ ਦੇ ਆਧਾਰ ਤੇ ਕੰਮ ਕੀਤੇ ਨੇ, ਇਹ ਕਰਾਇਆ ਹੈ, ਉਹ ਕਰਵਾਇਆ ਹੈ। ਲੇਕਿਨ ਅੱਜ ਹਲਕਾ ਗਿੱਦੜਬਾਹਾ ਦੇ ਲੋਕਾਂ ਨੇ ਰਾਜਾ ਵੜਿੰਗ ਅਤੇ ਉਸ ਦੀ ਧਰਮ ਪਤਨੀ ਜਿਹੜੇ ਚੋਣ ਲੜ ਰਹੇ ਨੇ ਹਲਕਾ ਗਿੱਦੜਬਾਹਾ ਤੋਂ Amrita Warring, ਉਸ ਦੀਆਂ ਪੋਲਾਂ ਖੋਲ੍ਹ ਦਿੱਤੀਆਂ। ਬੜੀ ਵੱਡੀ ਪੋਲ ਖੋਲ੍ਹੀ ਹੈ ਅਤੇ ਸਾਰੇ ਖਿਲਾਫ ਹੋ ਗਏ ਨੇ Congress ਪਾਰਟੀ ਅਤੇ Congress ਪਾਰਟੀ ਦੇ ਉਮੀਦਵਾਰ Amrita Warring ਦੇ, ਯਾਨੀ ਕਿ ਹਲਕਾ ਗਿੱਦੜਬਾਹਾ ਦਾ ਜਿਹੜਾ ਹਲਕਾ ਹੈ, ਜਿਹੜੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ Congress ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ ਹੈ, ਖਾਸ ਕਰਕੇ Amrita Warring ਦਾ। ਉਹ ਕਹਿੰਦੇ ਡਿੰਪੀ ਢਿੱਲੋਂ ਨੂੰ ਮੌਕਾ ਦੇਣਾ ਚਾਹੀਦਾ ਹੈ। ਕਿਉਂ? ਉਹਨਾਂ ਕਿਹਾ ਕਿ ਡਿੰਪੀ ਢਿੱਲੋਂ 2.5 ਸਾਲ ਰਹਿ ਗਏ ਨੇ, ਜੇਕਰ 2.5 ਸਾਲਾਂ 'ਚ ਕੰਮ ਨਹੀਂ ਕਰਦੇ ਤੇ ਅਗਲੇ ਪਲਾਨ ਸਾਡੇ ਜਿਹੜੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਡੇ ਕੋਲ ਵੋਟ ਮੰਗਣ ਨਹੀਂ ਆਉਣਗੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਰਾਜਾ ਵੜਿੰਗ ਦਾ ਹਲਕਾ ਗਿੱਦੜਬਾਹਾ, ਖਾਸ ਕਰਕੇ ਗਿੱਦੜਬਾਹਾ ਦੇ ਵਿੱਚ ਵਿਰੋਧ ਹੋ ਗਿਆ ਹੈ। ਜਿਹੜੇ ਪਿੰਡ ਦੇ ਸੀ ਰਾਜਾ ਵੜਿੰਗ, ਉਸ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਇਸ ਵਾਰ ਜਿਮਨੀ ਚੋਣਾਂ ਦੀ ਵੋਟ ਅਸੀਂ Amrita Warring ਨੂੰ ਨਹੀਂ ਪਾਵਾਂਗੇ, ਅਸੀਂ ਪਾਵਾਂਗੇ ਡਿੰਪੀ ਢਿੱਲੋਂ ਦੀ ਸਪੋਰਟ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦਾ ਵੀ ਜ਼ਿਕਰ ਆਇਆ ਤੇ ਉਹਨਾਂ ਕਿਹਾ ਮਨਪ੍ਰੀਤ ਬਾਦਲ ਨੇ ਵੀ ਕੁਝ ਨਹੀਂ ਕੀਤਾ। ਚਾਰ ਵਾਰ ਇੱਥੋਂ ਲਗਾਤਾਰ ਵਿਧਾਇਕ ਅਤੇ ਮੰਤਰੀ ਰਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਲੇਕਿਨ ਉਹਨਾਂ ਵੱਲੋਂ ਵੀ ਕੁਝ ਨਹੀਂ ਕੀਤਾ ਗਿਆ। ਲੱਕੜ ਦਾ ਮੁੰਡਾ ਜਾਂ ਗੋਂਗਲੂਆਂ ਤੋਂ ਮਿੱਟੀ ਲਾਹੇਗੀ, ਇਸੇ ਤਰ੍ਹਾਂ ਕੰਮ ਕੀਤਾ ਗਿਆ ਰਾਜਾ ਵੜਿੰਗ ਵੱਲੋਂ। ਰਾਜਾ ਵੜਿੰਗ ਦਾ ਹਲਕਾ ਗਿੱਦੜਬਾਹਾ, ਖਾਸ ਕਰਕੇ ਜਿਹੜਾ ਗਿੱਦੜਬਾਹਾ ਹਲਕਾ, ਉਸ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਭਾਜੜਾਂ ਪੈ ਗਈਆਂ ਨੇ ਰਾਜਾ ਵੜਿੰਗ ਅਤੇ Amrita Warring ਨੂੰ ਕਿ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣੇਗਾ। ਡਿੰਪੀ ਢਿੱਲੋਂ ਦੀ ਸਪੋਰਟ ਨਜ਼ਰ ਕਰਦੇ ਆ ਰਹੇ ਨੇ ਹਲਕਾ ਗਿੱਦੜਬਾਹਾ ਦੇ ਵਿੱਚ ਲੋਕ ਜਿਮਨੀ ਚੋਣਾਂ ਨੂੰ ਲੈ ਕੇ ਇੱਕ ਪਾਸੇ ਪਾਸਾ ਪਲਟਣ ਦੀਆਂ ਗੱਲਾਂ ਡਿੰਪੀ ਢਿੱਲੋਂ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ। ਧੰਨਵਾਦ।